ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਖਾਲਿਸਤਾਨੀ ਨੇ, ਭਾਵੇਂ ਉਹ ਇੰਡੀਆ ਦੇ ਵਿੱਚ ਹੋਣ, ਭਾਵੇਂ ਅਮਰੀਕਾ, ਕੈਨੇਡਾ, ਜਰਮਨ, ਆਸਟ੍ਰੇਲੀਆ ਹੋਣ, ਇੰਗਲੈਂਡ ਹੋਣ, ਇਹ ਉਹ ਖੱਚ ਕਤੀੜਾਂ ਨੇ ਜਿਹੜੀਆਂ ਕਦੇ ਵੀ ਸਹੀ ਬੰਦੇ ਨੂੰ ਬਰਦਾਸ਼ਤ ਨਹੀਂ ਕਰਨਗੀਆਂ। ਮੈਂ ਅੱਜ ਗੱਲ ਕਰਨੀ ਹੈ Dr ਸਵੈਮਾਣ, ਜਿਹੜੇ ਅਮਰੀਕਾ ਦੇ ਵਿੱਚ ਰਹਿੰਦੇ ਨੇ, ਬਹੁਤ ਵੱਡੇ ਹਸਪੀਟਲ ਦੇ ਵਿੱਚ ਕੰਮ ਕਰਦੇ ਨੇ ਔਰ ਬਹੁਤ ਵੱਡੀ ਸੰਸਥਾ ਹੈ ਉਹਨਾਂ ਦੀ। ਤੇ ਉਹਨਾਂ ਨੇ 2020-21 ਦੇ ਵਿੱਚ ਜਿਹੜਾ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਸੀ, ਉੱਥੇ ਉਹਨਾਂ ਦੀ ਟੀਮ ਨੇ ਬਹੁਤ ਵੱਡੇ ਲੈਵਲ ਤੇ ਕੰਮ ਕੀਤਾ, ਇੱਕ ਸੇਵਾ ਨਿਭਾਈ। ਤੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਵੀ ਜਦੋਂ, ਤੁਹਾਨੂੰ ਪਤਾ ਹੋਣਾ, ਮਰਨ ਵਰਤ ਤੇ ਬੈਠਾ ਸੀ, ਉਦੋਂ ਕਾਫੀ ਉਹਨਾਂ ਦਾ ਕੰਟਰੀਬਿਊਸ਼ਨ, ਉਹਨਾਂ ਦਾ ਕਹਿ ਲਈਏ ਟੀਮ ਵੱਲੋਂ ਸੇਵਾਵਾਂ ਹੋਈਆਂ ਸੀ। ਤੇ ਉਹਨਾਂ ਪ੍ਰਤੀ ਜਿਹੜਾ ਵਾਦ ਵਿਵਾਦ ਛਿੜਿਆ, ਨਿਊਯਾਰਕ ਅਮਰੀਕਾ ਦੇ ਵਿੱਚ ਇੱਕ ਗੁਰਦੁਆਰਾ ਹੈਗਾ ਸਿੱਖ ਕਲਚਰ ਸੁਸਾਇਟੀ, ਤੇ ਉੱਥੇ ਉਹਨਾਂ ਨੂੰ ਇੱਕ ਸੱਦਾ ਦਿੱਤਾ ਗਿਆ ਸੀ। ਸਾਬਕਾ ਗਵਰਨਰ ਐਂਡਰਿਊ ਮਾਰਕ, ਉਹ ਵੀ ਗਏ ਸੀ ਤੇ ਉੱਥੇ ਉਹਨਾਂ ਦਾ ਵਿਰੋਧ ਕੀਤਾ ਗਿਆ। ਵਿਰੋਧ ਕਿਉਂ ਕੀਤਾ ਗਿਆ? ਕਿ ਤੁਸੀਂ ਇੱਕ ਤਿਰੰਗਾ ਪ੍ਰਦਰਸ਼ਿਤ, ਜਾਣੀ ਕਿ ਇੱਕ ਮਾਰਚ ਕੀਤਾ, ਤੁਸੀਂ ਤਿਰੰਗੇ ਦੇ ਹੱਕ ਵਿੱਚੋਂ। ਔਰ ਖਾਸ ਕਰਕੇ ਜਦੋਂ ਜੂਨ 84 ਦਾ ਇਹ ਮਹੀਨਾ ਆਉਂਦਾ ਹੈ, ਅਸੀਂ ਕਹਿੰਦੇ ਕਿ ਅਕਾਲ ਤਖਤ ਸਾਹਿਬ ਤੇ ਕਾਂਗਰਸ ਪਾਰਟੀ ਨੇ ਅਟੈਕ ਕਰਵਾਇਆ ਤੇ ਉਦੋਂ ਬਾਅਦ ਦੇ ਵਿੱਚ ਤਿਰੰਗੇ ਝੰਡੇ ਦਾ ਵਿਰੋਧ ਕੀਤਾ ਜਾਂਦਾ ਹੈ। ਫੋਰਨ ਕੰਟਰੀਆਂ ਦੇ ਵਿੱਚ ਵੀ ਉਹ ਤਿਰੰਗੇ ਝੰਡੇ ਨੂੰ ਸਾੜਿਆ ਜਾਂਦਾ ਹੈ, ਪਾੜ ਦਿੱਤਾ ਜਾਂਦਾ ਹੈ, ਪੈਰਾਂ ਵਿੱਚ ਲਤਾੜਿਆ ਜਾਂਦਾ ਹੈ। ਤੇ Dr ਸਵੈਮਾਣ ਨੇ ਇਹ ਕਿਹਾ ਸੀ ਕਿ ਮੈਂ ਇੱਕ ਭਾਰਤੀ ਹਾਂ, ਮੈਂ ਤਿਰੰਗੇ ਝੰਡੇ ਦਾ ਅਪਮਾਨ ਨਾ ਕਰਾਂਗਾ, ਨਾ ਕਰਨ ਦੇਵਾਂਗਾ। ਹੁਣ ਗੱਲ ਕੀ ਹੈ, ਵਿਰੋਧ ਕਿਉਂ ਹੋਇਆ? ਖਾਲਿਸਤਾਨੀਆਂ ਨੇ Dr ਸਵੈਮਾਣ ਨੂੰ ਖਾਲਿਸਤਾਨੀ ਹੋਣ ਦਾ ਇੱਕ ਕਹਿ ਲਈਏ ਸਬੂਤ ਪੇਸ਼ ਕੀਤਾ ਵੀ Dr ਸਵੈਮਾਣ ਖਾਲਿਸਤਾਨੀ ਨੇ। ਉਹ ਕਹਿੰਦੇ, ਨਹੀਂ, ਮੈਂ ਖਾਲਿਸਤਾਨੀ ਨਹੀਂ ਹੈਗਾ। ਹੁਣ ਜਿਹੜਾ 2020 ਦੇ ਵਿੱਚ, 21 ਦੇ ਵਿੱਚ ਅੰਦੋਲਨ ਹੁੰਦਾ ਹੈ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਗੜਬੜ ਇਹ ਹੈਗੀ ਆ ਵੀ ਕਿਸਾਨੀ ਅੰਦੋਲਨ ਦੀ ਆੜ ਵਿੱਚ ਅਸਲ ਵਿੱਚ ਇਹ ਗੱਲ ਖਾਲਿਸਤਾਨ ਦੀ ਕਰਨਾ ਚਾਹੁੰਦੇ ਸੀ, ਭਾਵੇਂ ਸਾਡੇ ਕਿਸਾਨ ਆਗੂ ਕਿਉਂ ਨਾ ਹੋਣ। ਉੱਥੇ ਇਹ ਕਿਤੇ ਨਾ ਕਿਤੇ ਪਸੂੜੀ ਪਾਈ ਜਾਂਦੀ ਸੀ। ਹੁਣ ਜਿਹੜਾ ਵਿਰੋਧ ਹੋਇਆ ਨਿਊਯਾਰਕ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੇ ਵਿੱਚ, ਉਹ ਕਿਉਂ ਹੋਇਆ? ਕਿਉਂਕਿ ਵੀ Dr ਸਵੈਮਾਣ ਨੇ ਇਹ ਕਿਉਂ ਕਿਹਾ ਕਿ ਮੈਂ ਖਾਲਿਸ:ਤਾਨੀ ਨਹੀਂ ਹੈਗਾ? ਉਹ ਪੰਜਾਬ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕਿਸੇ ਪਿੰਡ ਤੋਂ ਬਿਲੋਂਗ ਕਰਦੇ ਆ। ਉਹ ਕਹਿੰਦੇ ਮੈਂ ਪਹਿਲਾਂ ਵੀ ਖਾਲਿਸ:ਤਾਨੀ ਨਹੀਂ ਸੀ ਤੇ ਹੁਣ ਵੀ ਨਹੀਂ ਹਾਂ। ਔਰ ਜਦੋਂ ਇਹ ਰੋਸ ਪ੍ਰਗਟਾਇਆ ਜਾਂਦਾ ਹੈ ਕਿ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਉਹ ਕਹਿੰਦੇ ਉਹ ਅਟੈਕ ਇੱਕ ਕਾਂਗਰਸ ਪਾਰਟੀ ਵੱਲੋਂ ਕੀਤਾ ਗਿਆ। ਉਹ ਕਹਿੰਦੇ ਮੇਰਾ ਸੰਬੰਧ ਭਾਰਤ ਨਾਲ ਹੈ, ਕਿਸੇ ਪਾਰਟੀ ਨਾਲ ਨਹੀਂ। ਇਹ ਵੀ ਸੱਚਾਈ ਹੈ। ਹੁਣ ਜਿਹੜਾ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਉਹ ਤਾਂ ਕਾਂਗਰਸ ਪਾਰਟੀ ਨੇ ਕਰਵਾਇਆ, ਮੌਜੂਦਾ ਸਰਕਾਰ ਸੀ ਉਸ ਵਕਤ ਉਹਨਾਂ ਦੀ, ਕੋਈ ਦੋ ਰਾਵਾਂ ਨਹੀਂ। ਅੱਛਾ, ਮੈਂ ਜਿਹੜੀ ਗੱਲ ਕਹਿਣੀ ਹੈ, ਇਹ ਜਿਹੜਾ ਬੰਦਾ ਵੀ ਭਾਰਤ ਦੀ ਤਿਰੰਗੇ ਦੀ ਗੱਲ ਕਰੂਗਾ ਤੇ ਉਹਦਾ ਇਹ ਵਿਰੋਧ ਕਰਦੇ ਨੇ। ਜਦੋਂ Dr ਸਵੈਮਾਣ ਅਮਰੀਕਾ ਤੋਂ ਉਗਰਾਹੀਆਂ ਭੇਜਦਾ ਸੀ ਇਕੱਠਿਆ ਕਰ ਕਰਕੇ ਡਾਲਰ, ਉਹ ਤਾਂ ਚੰਗਾ ਸੀ। ਤੇ ਜਦੋਂ ਉਹਨੇ ਖੁੱਲ੍ਹ ਕੇ ਜਵਾਬ ਦਿੱਤਾ ਕਿ ਮੈਂ ਖਾਲਿਸ:ਤਾਨੀ ਨਹੀਂ ਹੈਗਾ, ਮੈਂ ਕਿਸਾਨੀ ਅੰਦੋਲਨ ਦੇ ਵਿੱਚ ਇੱਕ ਡਾਕਟਰ ਹੋਣ ਦੇ ਨਾਤੇ ਬਤੌਰ ਸੇਵਾਦਾਰ ਬਣ ਕੇ ਸੇਵਾ ਕੀਤੀ ਹੈ, ਇਹ ਵੀ ਸੱਚਾਈ ਹੈ। ਪਰ ਰੜਕਿਆ ਕਿਉਂ? ਇਹ ਸਵਾਲ ਨੇ ਬਹੁਤ ਵੱਡੇ। ਜੇ ਇਹੀ Dr ਸਵੈਮਾਣ ਇਹਨਾਂ ਨੂੰ ਅਮਰੀਕਾ ਵਿੱਚੋਂ ਉਗਰਾਹੀਆਂ ਕਰ ਕਰ, ਡਾਲਰ ਇਕੱਠੇ ਕਰ ਕਰ ਦੇਈ ਜਾਵੇ ਤਾਂ ਫਿਰ ਕੋਈ ਮਤਲਬ ਨਹੀਂ। ਹੁਣ ਬਦਨਾਮ ਕਿੱਥੇ ਕਰ ਰਹੇ ਨੇ ਕਿ ਤੁਸੀਂ ਤਿਰੰਗੇ ਝੰਡੇ ਦੇ ਹੱਕ ਵਿੱਚ ਕਿਉਂ ਖੜ੍ਹੇ ਹੋ, ਤੁਸੀਂ ਤਾਂ ਖਾਲਿਸ:ਤਾਨੀ ਸੀ। ਉਹ ਕਹਿੰਦੇ ਮੈਂ ਖਾਲਿਸ:ਤਾਨੀ ਨਹੀਂ ਹੈਗਾ, ਮੈਂ ਤਿਰੰਗੇ ਝੰਡੇ ਦਾ ਵਿਰੋਧ ਵੀ ਨਹੀਂ ਕਰ ਸਕਦਾ ਕਿਉਂਕਿ ਮੈਂ ਇੱਕ ਭਾਰਤੀ ਹਾਂ। ਉਹਨੇ ਗੱਲ ਕਹੀ। ਔਰ ਜਿਹੜੇ ਗੁਰਦੁਆਰੇ ਦੇ ਵਿੱਚ ਉਹਨਾਂ ਨੂੰ ਸੱਦਾ ਦੇ ਕੇ ਬੁਲਾਇਆ ਗਿਆ, ਜਿੱਥੇ ਵਿਰੋਧ ਕੀਤਾ ਗਿਆ, ਕਿਹਾ ਗਿਆ ਕਿ ਤੂੰ ਏਜੰਸੀਆਂ ਦਾ ਬੰਦਾ ਹੈ। ਇੱਥੇ ਮੈਂ ਤੁਹਾਨੂੰ ਇੱਕ ਗੱਲ ਨੋਟ ਕਰਾਉਣੀ ਚਾਹੁੰਦਾ, ਜਿਹੜਾ ਬੰਦਾ ਵੀ ਇਹਨਾਂ ਖਾਲਿਸ:ਤਾਨੀ ਦੇ ਖਿਲਾਫ ਬੋਲੂਗਾ, ਭਾਰਤ ਦੀ ਗੱਲ ਕਰੂਗਾ, ਤੇ ਉਹਨੂੰ ਇਹ ਲੋਕ ਸਰਟੀਫਿਕੇਟ ਕੀ ਦਿੰਦੇ ਨੇ ਕਿ ਇੱਕ ਏਜੰਸੀਆਂ ਦਾ ਬੰਦਾ ਹੈ, ਇਹ ਕਹਿੰਦੇ ਆ।
ਔਰ Dr ਸਵੈਮਾਣ ਨੇ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੇ ਵਿੱਚ ਬੋਲਦਿਆਂ ਇਹ ਕਿਹਾ ਕਿ ਜਿਹੜਾ ਇਹ ਗੁਰਦੁਆਰਾ ਹੈ, ਇਹ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ। ਇੱਥੇ ਹਰ ਵਰਗ ਦੇ ਲੋਕ, ਹਰ ਮਜ਼ਹਬ ਦੇ ਲੋਕ ਆਉਂਦੇ ਆ, ਇੱਕ ਭਾਈਚਾਰਕ ਸਾਂਝ ਹੈ। ਤੇ ਉੱਥੇ ਕੁਝ ਖਾਲਿਸਤਾਨੀ ਜਿਹੜੇ ਗਰਮ ਖਿਆਲੀ ਨੇ ਉੱਠ ਕੇ ਵਿਰੋਧ ਕੀਤਾ, ਏਜੰਸੀਆਂ ਦਾ ਬੰਦਾ ਤੱਕ ਕਹਿ ਦਿੱਤਾ। ਮਤਲਬ ਜੇ ਤਾਂ ਉਹ ਖਾਲਿਸਤਾਨ ਦੇ ਨਾਅਰੇ ਲਾਵੇ, ਫਿਰ ਤਾਂ ਬੰਦਾ ਸਹੀ ਹੈ। ਜੇ ਤਿਰੰਗੇ ਦੀ ਗੱਲ ਕਰੇ, ਭਾਰਤ ਦੀ ਗੱਲ ਕਰੇ, ਫਿਰ ਉਹ ਬੰਦਾ ਏਜੰਸੀਆਂ ਦਾ ਹੈ। ਜਾਣੀ ਕਿ ਇਹ ਖਾਲਿਸਤਾਨੀ ਕਤੀੜਾਂ ਜਿਹੜੀਆਂ ਨੇ, ਇਹ ਫੇਰ ਖੁਸ਼ ਨੇ ਜੇ ਇਹਨਾਂ ਲਈ ਉਗਰਾਹੀਆਂ ਕਰਕੇ, ਡਾਲਰ ਇਕੱਠੇ ਕਰਕੇ ਇਹਨਾਂ ਦੇ ਅਕਾਊਂਟਾਂ ਵਿੱਚ ਭੇਜੇ ਜਾਣ। ਹੁਣ ਸ਼ੱਕ ਦੀ ਨਜ਼ਰ ਤਾਂ ਜਿਹੜਾ ਕਿਸਾਨੀ ਅੰਦੋਲਨ ਹੋਇਆ, ਉਹਦੇ ਤੇ ਵੀ ਜਾਊਗੀ ਵੀ ਉਹ ਕਿਸਾਨੀ ਅੰਦੋਲਨ ਜਿਹੜਾ ਸੀ, ਉਹ ਕਿਤੇ ਨਾ ਕਿਤੇ ਸ਼ੱਕ ਦੀ ਨਜ਼ਰ ਵਿੱਚ ਹੈ। ਮਤਲਬ ਉੱਥੇ MSP ਲੈਣ ਦੀ ਗੱਲ ਘੱਟ ਤੇ ਉੱਥੇ ਖਾਲਿਸਤਾਨ ਦੀ ਗੱਲ ਜ਼ਿਆਦਾ ਹੋਈ, ਜਾਣੀ ਕਿ ਦੇਸ਼ ਨੂੰ ਤੋੜਨ ਦੀ, ਦੇਸ਼ ਨੂੰ ਬਰਬਾਦ ਕਰਨ ਦੀ ਗੱਲ ਹੋਈ ਉੱਥੇ। ਹੁਣ ਜੇ Dr ਸਵੈਮਾਣ ਵਰਗਿਆਂ ਨੂੰ ਇਹ ਗੱਲ ਸਮਝ ਆ ਗਈ ਵੀ ਇਹ ਕਿਸਾਨੀ ਅੰਦੋਲਨ ਦੇ ਵਿੱਚ ਇੱਕ ਹੋਰ ਉੱਥੇ ਏਜੰਡਾ ਚਲਾ ਰਹੇ ਨੇ, ਤਾਂ ਉਹਨੇ ਕਹਿ ਦਿੱਤਾ ਕਿ ਮੈਂ ਖਾਲਿਸਤਾਨੀ ਨਹੀਂ ਹੈਗਾ, ਨਾ ਪਹਿਲਾਂ ਸੀ ਨਾ ਹੁਣ ਹੈਗਾ। ਮੁੱਕਦੀ ਗੱਲ ਇਹ ਹੈ ਵੀ ਜਿੰਨਾ ਚਿਰ Dr ਸਵੈਮਾਣ ਨੇ ਇਹਨਾਂ ਨੂੰ ਆਪਣੀ ਟੀਮ ਦੇ ਨਾਲ ਸੇਵਾ ਮੁਹੱਈਆ ਕਰਾਈ 2020-21 ਦੇ ਅੰਦੋਲਨ ਵਿੱਚ, ਓਨਾ ਚਿਰ ਤਾਂ ਸਹੀ ਸੀ। ਤੇ ਜਦੋਂ ਕਿਤੇ ਉਹਨੇ ਭਾਰਤ ਦੇ ਤਿਰੰਗੇ ਦੀ ਗੱਲ ਕਰ ਦਿੱਤੀ ਜਾਂ ਭਾਰਤ ਦੀ ਗੱਲ ਕਰ ਦਿੱਤੀ, ਆਪਣਾ ਭਾਰਤ ਮਹਾਨ ਹੋਣ ਦੀ ਗੱਲ ਕਰ ਦਿੱਤੀ, ਉਦੋਂ ਏਜੰਸੀਆਂ ਦਾ ਬੰਦਾ ਹੋ ਗਿਆ। ਉਦੋਂ ਇਹ ਕਹਿ ਦਿੱਤਾ ਵੀ ਤੂੰ ਖਾਲਿਸਤਾਨੀ ਕਿਉਂ ਨਹੀਂ ਹੈਗਾ। ਖਾਲਿਸਤਾਨੀ ਨੇ ਵਿਰੋਧ ਕੀਤਾ ਉੱਥੇ। ਇਹ ਗੱਲਾਂ ਹਜ਼ਮ ਨਹੀਂ ਹੁੰਦੀਆਂ। ਪਰ ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ ਵੀ ਜਿੱਥੇ ਬੰਦਾ ਗਲਤ ਹੋਊ, ਉਹਨੂੰ ਗਲਤ ਕਵਾਂਗੇ। ਮੈਨੂੰ ਵੀ ਇੱਕ ਦੋ ਵਾਰੀ ਲੱਗਿਆ ਸੀ Dr ਸਵੈਮਾਣ ਸ਼ਾਇਦ ਗਲਤ ਨੇ, ਉੱਥੇ ਗਲਤ ਹੋ ਵੀ ਸਕਦੇ ਆ, ਪਰ ਜਿੱਥੇ ਬੰਦਾ ਸਹੀ ਹੁੰਦਾ, ਉਹਨੂੰ ਸਹੀ ਕਹਿਣਾ। ਇਹ ਨਿਊਯਾਰਕ ਗੁਰਦੁਆਰੇ ਸਿੱਖ ਕਲਚਰ ਸੁਸਾਇਟੀ ਦੇ ਵਿੱਚ ਜਦੋਂ ਪ੍ਰੋਗਰਾਮ ਤੇ ਗਏ, ਉੱਥੇ ਵਿਰੋਧ ਕੀਤਾ ਗਿਆ ਉਹਨਾਂ ਦਾ। ਤੇ ਭਾਰਤ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਦੋਂ ਵੀ ਕੋਈ ਬੰਦਾ ਭਾਰਤ ਦੀ ਗੱਲ ਕਰੂਗਾ, ਤਿਰੰਗੇ ਦੀ ਗੱਲ ਕਰੂਗਾ, ਸੰਵਿਧਾਨ ਦੀ ਗੱਲ ਕਰੂਗਾ, ਉਦੋਂ ਇਹ ਲੋਕ ਉਹਨੂੰ ਏਜੰਸੀਆਂ ਦਾ ਬੰਦਾ ਕਹਿਣਗੇ। ਪਰ Dr ਸਵੈਮਾਣ ਦੇ ਨਾਲ ਖੜ੍ਹੇ ਆ, ਘਬਰਾਉਣ ਦੀ ਲੋੜ ਨਹੀਂ। ਨਾ ਉਹ ਖਾਲਿਸਤਾਨੀ ਪਹਿਲਾਂ ਸੀ, ਨਾ ਹੁਣ ਹੈ। ਸਾਨੂੰ ਕਿਸੇ ਖਾਲਿਸਤਾਨ ਦੀ ਲੋੜ ਵੀ ਨਹੀਂ। ਖਾਲਿਸਤਾਨ ਦੇ ਨਾਂ ਤੇ ਇਹ ਭਾਰਤ ਦੇ ਵਿੱਚ ਜਿਹੜੀ ਬਰਬਾਦੀ ਲੈ ਕੇ ਆਏ ਨੇ, ਅੱਤਵਾਦ ਪੈਦਾ ਕੀਤਾ ਹੈ, ਉਹ ਤੋਂ ਅਸੀਂ ਪੰਜਾਬ ਦੇ ਲੋਕਾਂ ਨੇ, ਪੂਰੇ ਭਾਰਤ ਦੇ ਲੋਕਾਂ ਨੇ ਬਚਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।